ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹੋ ਗੁਰਮੁਖ ਪਿਆਰਿਓ, ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੁਆਰਾ ਆਪਣੇ ਜੀਵਨ ਦਾ ਲਾਹਾ ਲੈ ਰਹੇ ਜੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਤੇ ਬਹੁਤ ਅਪਾਰ ਕਿਰਪਾ ਕਰ ਰਹੇ ਆ, ਜੋ ਆਪਾਂ ਨੂੰ ਸੂਖਮ ਦਾ ਭੇਤ ਦੇ ਰਹੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਾਰਾ ਭੇਤ ਸੂਖਮ ਤੇ ਅਸਥੂਲ ਦਾ ਤੇ ਨਾਮ ਤੇ ਸੱਚ ਦਾ ਤੇ ਪੰਜਾਂ ਚੋਰਾਂ ਦਾ ਵਾ ਗੁਰਮੁਖੋ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਇਹ ਸਾਰਾ ਖੇਡ ਪ੍ਰਗਟ ਕੀਤਾ ਆਣ ਕੇ। ਧੰਨ ਗੁਰੂ ਗ੍ਰੰਥ ਸਾਹਿਬ ਸਾਡਾ ਮਾਰਗਦਰਸ਼ਨ ਕਰ ਰਹੇ ਆ ਤੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਤੇ ਕਿਰਪਾ ਕੀਤੀ ਹੈ ਸਾਰੀ। ਆਪਣੇ ਬੱਚੇ ਨੂੰ ਇਹਨੇ ਪਹਿਲਾਂ ਰਾਜਾ ਬਣਾਇਆ, ਮਨ ਬੱਚੇ ਨੂੰ, ਫਿਰ ਲੋਕ ਤੇ ਪਰਲੋਕ ਦੀ ਟ੍ਰੇਨਿੰਗ ਦਿੱਤੀ। ਪਾਤਸ਼ਾਹ ਨੇ ਖੇਡ ਸਮਝਾਇਆ ਵੀ ਪੁੱਤ, ਸੂਖਮ 'ਚ ਆਹ ਖੇਡ ਚੱਲ ਰਿਹਾ ਵਾ, ਸ਼ਬਦ ਦਾ ਖੇਡ ਸੂਖਮ 'ਚ ਚੱਲ ਰਿਹਾ ਵਾ, ਅਗੰਮ 'ਚ ਚੱਲ ਰਿਹਾ ਵਾ, ਤੇ ਜਿਹੜਾ ਪੌਣ ਦਾ ਖੇਡ ਆ ਉਹ ਤਰਲੋਕੀ ਦੇ ਵਿੱਚ ਚੱਲ ਰਿਹਾ ਵਾ। ਤੇ ਇਹਨੂੰ ਪੁੱਤ ਸਮਝ ਕੇ ਤੇ ਧਿਆਨ ਦੇ ਨਾਲ ਖੇਡਣਾ ਵਾ। ਆਓ ਆਪਾਂ ਗਿਆਨ ਗੋਸ਼ਟੀ ਕਰਦੇ ਹਾਂ ਮਾਲਕ ਦੀ ਕਿਰਪਾ ਦੁਆਰਾ, ਤੇ ਸਾਰੇ ਜੋ ਗੁਰਬਾਣੀ 'ਚ ਸਮਝਾਇਆ ਗਿਆ ਉਹ ਲਾਹਾ ਲਈਏ ਆਪਾਂ ਸਾਰੇ। ਜਿਉਂ ਹੀ ਮਨ ਇਸ ਦੇਸ਼ ਦੇ ਵਿੱਚ ਆਇਆ, ਪੌਣ ਦੇ ਵਿੱਚ ਪ੍ਰਵੇਸ਼ ਕੀਤਾ ਤੇ ਆਉਂਦਿਆਂ ਹੀ ਰਾਜਾ ਮਨ ਸੌਂ ਗਿਆ। ਤੇ ਇਹ ਸੁੱਤਿਆਂ ਹੋਇਆਂ ਇਹਨਾਂ ਪੰਜਾਂ ਦਾ ਦਾਅ ਲੱਗ ਗਿਆ ਤੇ ਇਹਨਾਂ ਨੇ ਸਵਾਸਾਂ ਦੀ ਲੁੱਟ ਕਰਨੀ ਸ਼ੁਰੂ ਕੀਤੀ। ਤੇ ਇਹ ਚੋਰੀ ਕਰਦੇ ਆ ਤੇ ਚੋਰ ਦੀ ਹਾਮਾ ਕੋਈ ਨਹੀਂ ਭਰਦਾ। ਸਤਿਗੁਰ ਸਮਝਾਉਂਦੇ ਗੁਰਬਾਣੀ 'ਚ ਕਹਿੰਦੇ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਕੇਵਲ ਜਿਸ ਜਨ ਕੇ ਕਾਰਜ ਰਾਸ। ਹੁਣ ਸਤਿਗੁਰ ਦੇ ਪਾਸ ਮਨ ਨੂੰ ਕਿਸ ਤਰ੍ਹਾਂ ਵੇਚਾਂਗੇ? ਮਨ ਤੇ ਵਿਚਾਰਾਂ ਦੇ ਵਿੱਚ ਆ। ਜਦੋਂ ਵਿਚਾਰਾਂ ਤੋਂ ਰਹਿਤ ਹੋਊ, ਦਰ 'ਤੇ ਬਿਠਾਵਾਂਗੇ ਤੇ ਸਤਿਗੁਰ ਦੇ ਪਾਸ ਮਨ ਨੂੰ ਵੇਚਤਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਏ। ਪਾਤਸ਼ਾਹ ਆਪਾਂ ਨੂੰ ਗੁਰਬਾਣੀ 'ਚ ਸਮਝਾਉਂਦੇ, ਕਹਿੰਦੇ ਪ੍ਰਭ ਕੇ ਸਿਮਰਨ ਕਾਰਜ ਪੂਰੇ, ਪ੍ਰਭ ਕੇ ਸਿਮਰਨ ਕਬੂ ਨਾ ਚੂਰੇ। ਤੇ ਪ੍ਰਭੂ ਦਾ ਸਿਮਰਨ ਕਰਨ ਵੇਲੇ ਇਹ ਮਨ ਦੂਰ ਚਲ ਜਾਂਦਾ, ਭੱਜ ਜਾਂਦਾ। ਸਾਡੇ ਮਨੋਰਥ ਇਹ ਮਾਨਸ ਜਾਮੇ ਦਾ ਕੀ ਆ, ਕਿਹੜਾ ਕਰਮ ਆਖ ਰਹੇ ਆ? ਸਿਮਰਨ। ਜਦੋਂ ਹੁਣ ਤੁਸੀਂ ਸਿਮਰਨ ਕਰੋਗੇ ਨਾ, ਲੋਕ ਦੇ ਤੇ ਕੰਮ ਹੋਣੇ ਹੋਣੇ ਆ, ਤੇ ਪਿਤਾ ਜੀ ਆਂਦੇ ਤੁਹਾਡੇ ਪਰਲੋਕ ਦੇ ਵੀ ਕੰਮ ਹੋਣਗੇ ਤੇ ਲੋਕ ਦੇ ਵੀ ਹੋਣਗੇ। ਪ੍ਰਭ ਸਿਮਰਤ ਕਿਛ ਵਿਘਨ ਨਾ ਲਾਗੇ, ਪ੍ਰਭ ਸਿਮਰਤ ਅਨਹਦ ਜਾਗੇ। ਅਨਹਦ ਇਲਾਕੇ ਦੇ ਵਿੱਚ ਜਾ ਕੇ ਜਾਗਾਂਗੇ ਗੁਰਮੁਖੋ। ਪਰ ਸਿਮਰਨ ਆਲਸ ਜ਼ਿਆਦਾ ਮਨ ਕਰਦਾ। ਕਹਿੰਦੇ ਜਦੋਂ ਆਲਸ ਕਰਦਾ ਵਾ ਤੇ ਪਿਤਾ ਵੇਖ ਰਿਹਾ ਵਾ। ਪਾਤਸ਼ਾਹ ਆਂਦੇ ਕਹਿੰਦੇ ਆਪ ਸਵਾਰੇ ਮੈਂ ਮਿਲਿਆ। ਜਦੋਂ ਤੁਸੀਂ ਆਪਣੇ ਆਪ ਨੂੰ ਸਵਾਰ ਲਿਆ, ਜਦੋਂ ਤੁਸੀਂ ਮਾਲਕ ਨੂੰ ਮਿਲਣ ਵਾਸਤੇ ਆਪਣੇ ਆਪ ਨੂੰ ਸਵਾਰਿਆ, ਤੇ ਪਾਤਸ਼ਾਹ ਕਹਿੰਦੇ ਮੈਂ ਆਪ ਮਿਲਣ ਆਊਂਗਾ ਤੁਹਾਨੂੰ।
ਤੇ ਸਵਾਰਨਾ ਕਿਸ ਤਰ੍ਹਾਂ ਵਾ? ਜਦੋਂ ਆਪਾਂ ਸਿਮਰਨ ਕਰਾਂਗੇ ਤੇ ਆਪਣੇ ਜਿਹੜੇ ਫੁਰਨੇ ਡੈੱਡ ਹੋਣਗੇ ਤੇ ਸਮਝ ਲਓ ਵੀ ਸਾਡਾ ਸ਼ਿੰਗਾਰ ਸ਼ੁਰੂ ਹੋ ਗਿਆ, ਅਸੀਂ ਆਪਣੇ ਆਪ ਨੂੰ ਸਵਾਰਨਾ ਸ਼ੁਰੂ ਕਰਤਾ। ਜਦੋਂ ਹਾਜ਼ਰ ਮਨ ਸਿਮਰਨ ਕਰੂਗਾ ਤੇ ਫੇਰ ਹੀ ਕਾਜ ਸਵਾਰੇ ਜਾਣਗੇ। ਤੇ ਜਿਹਦੇ ਮਨ ਹਾਜ਼ਰ ਨਹੀਂ ਆ, ਆਤਮਾ ਸਿਮਰਨ ਕਰੀ ਜਾਂਦੀ ਆ ਤੇ ਮਨ ਦੂਰ ਗਿਆ ਕਿਤੇ, ਤੇ ਫਿਰ ਕਾਜ ਤੇ ਪੰਜਾਂ ਦੇ ਸਵਾਰੇ ਜਾਣ ਡਏ ਆ, ਸਾਡੇ ਥੋੜ੍ਹੀ ਜਾ ਰਹੇ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਚੋਰਾਂ ਦੇ ਕਾਜ ਸਵਾਰੇ ਜਾ ਰਹੇ ਆ। ਮਨ ਜਿਹੜਾ ਨਾ ਇਹ ਚੋਰਾਂ ਦਾ ਸੰਗ ਕਰਦਾ ਵਾ, ਇਹਨੂੰ ਘਾਟਾ ਪੈਂਦਾ ਵਾ, ਇਹ ਰੋਣ ਡੈ ਪੈਂਦਾ ਚੋਰਾਂ ਦੇ ਨਾਲ ਰਲ ਕੇ। ਇਹਨੂੰ ਵਾਧਾ ਪੈਂਦਾ ਵਾ, ਇਹ ਚੋਰਾਂ ਦੇ ਨਾਲ ਰਹਿ ਕੇ ਖੁਸ਼ੀ ਮਨਾਉਣ ਡੈ ਪੈਂਦਾ ਵਾ। ਇਹਨੂੰ ਨਹੀਂ ਪਤਾ ਵੀ ਖੁਸ਼ੀ ਕਿੱਥੇ ਜਾ ਕੇ ਹੁੰਦੀ ਆ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਹਾਂਜੀ, ਨਜ਼ਰ ਉਹਦੀ ਚੱਲਣੀ ਆ। ਇਸ ਕਰਕੇ ਨਜ਼ਰ ਕਿਸ ਤਰ੍ਹਾਂ ਕਰਦਾ ਉਹ, ਜਦੋਂ ਆਪਾਂ ਉਹ 'ਚ ਧਿਆਨ ਲਾਉਂਦੇ ਹਾਂ, ਉਹ ਆਪਣੇ ਵੱਲ ਵੇਖ ਰਹੇ ਆ ਪਹਿਲਾਂ ਹੀ, ਆਪਾਂ ਉਹਨਾਂ 'ਚ ਧਿਆਨ ਲਾਉਂਦੇ ਹਾਂ ਤੇ ਨਜ਼ਰ ਤੇ ਨਜ਼ਰ ਪੈਂਦੀ ਆ, ਫਿਰ ਅੱਖ ਨਾਲ ਅੱਖ ਮਿਲਦੀ ਆ ਤੇ ਕਿਰਪਾ ਹੋ ਜਾਂਦੀ ਆ। ਜਦੋਂ ਸਾਡਾ ਮਨ ਜਾਗ ਗਿਆ ਗੁਰਮੁਖ ਪਿਆਰਿਓ, ਫਿਰ ਸਾਨੂੰ ਦੂਸਰੇ ਨੂੰ ਪੁੱਛਣ ਦੀ ਲੋੜ ਨਹੀਂ ਪੈਣੀ ਵੀ ਸਾਡੀ ਅਵਸਥਾ ਕੀ ਆ। ਜਦੋਂ ਸਾਡਾ ਮਨ ਜਾਗ ਗਿਆ, ਸਾਨੂੰ ਸਾਡੀ ਅਵਸਥਾ ਦਾ ਪਤਾ ਲੱਗ ਜਾਣਾ। ਜਦੋਂ ਸਾਡਾ ਮਨ ਜਾਗ ਗਿਆ, ਸਾਡੇ ਔਗਣ ਦਿਖਣੇ ਪਹਿਲਾਂ ਸਾਨੂੰ। ਫਿਰ ਔਗਣ ਦਿਖਣਗੇ, ਫਿਰ ਕੀ ਕਰਦਾ? ਫਿਰ ਆਂਹਦਾ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਕਿਉਂ? ਔਗਣ ਦੀਂਹਦੇ ਆ। ਤੇ ਜੇ ਮਨ ਜਾਗਿਆ ਨਹੀਂ ਆ, ਫਿਰ ਦੂਸਰਿਆਂ ਦੇ ਔਗਣ ਵੇਂਹਦਾ ਤੇ ਆਪਣੇ ਗੁਣ ਵੇਂਹਦਾ। ਫਿਰ ਇਹ ਜਾਗਿਆ ਨਹੀਂ, ਫਿਰ ਸੁੱਤਾ ਵਾ। ਤੇ ਇਹਨੂੰ ਜਗਾਉਣ ਵਾਸਤੇ ਆਪਾਂ ਨੂੰ ਕਹਿੰਦੇ ਸਿਮਰ, ਸਿਮਰ, ਸਿਮਰ ਗੁਰ ਆਪਣਾ ਸੋਇਆ ਮਨ ਜਗਾਈ। ਧਿਆਨ ਨਾਲ ਗੁਰਬਾਣੀ ਪੜ੍ਹੋ, ਧਿਆਨ ਨਾਲ ਗੁਰਬਾਣੀ ਨੂੰ ਸੁਣੋ ਤੇ ਵੱਧ ਤੋਂ ਵੱਧ ਗੁਰਬਾਣੀ ਪੜ੍ਹੋ। ਜਿੰਨੀ ਗੁਰਬਾਣੀ ਪੜ੍ਹੋਗੇ, ਗੁਰਬਾਣੀ ਨੂੰ ਸੁਣੋਗੇ, ਤੁਹਾਨੂੰ ਕਥ ਕਥਾ ਦਾ ਭੇਤ ਆ ਜਾਊਗਾ। ਚੌਥੇ ਪਦ 'ਚ ਅਰਥ ਤਾਂ ਨਿਕਲਣੇ ਆ ਜੇ ਤੁਸੀਂ ਸਿਮਰਨ ਕਰੋਗੇ। ਚੌਥੇ ਪਦ ਮੇ ਜਨ ਕੀ ਜਿੰਦ। ਹਾਂਜੀ, ਚੌਥੇ ਪਦ 'ਚ ਜਿੰਦ ਨੂੰ ਟਿਕਾਓ। ਜਦੋਂ ਮਨ ਵਿਚਾਰਾਂ ਤੋਂ ਰਹਿਤ ਹੋਣਾ ਸ਼ੁਰੂ ਹੋ ਗਿਆ ਤੇ ਸਤਿਗੁਰ ਨੂੰ ਫਿਕਰ ਪੈ ਜਾਂਦਾ ਵੀ ਇਹ ਮੇਰਾ ਪੁੱਤ ਹੁਣ ਨਾ ਫੁਰਨਾ ਨਹੀਂ ਲੈਂਦਾ ਕੋਈ। ਫਿਰ ਤੁਹਾਡੇ ਕੰਮ ਜਿਹੜੇ ਆ ਨਾ, ਤੁਸੀਂ ਕਹਿੰਦੇ ਨਾ ਵੀ ਸਾਡੀ ਅਰਦਾਸ ਨਹੀਂ ਪੂਰੀ ਹੁੰਦੀ, ਸਾਡੇ ਕੰਮ ਨਹੀਂ ਹੁੰਦੇ। ਕਹਿੰਦੇ ਬਿਰਥੀ ਕਦੇ ਨਾ ਹੋਈ ਜਨ ਕੀ ਅਰਦਾਸ। ਹਾਂਜੀ, ਬਿਰਥੀ ਨਹੀਂ ਹੋਣੀ ਅਰਦਾਸ। ਫਿਰ ਪਤਾ ਇਹਨੂੰ ਜਦੋਂ ਅੰਦਰੋਂ ਕਿਰਪਾ ਹੋ ਗਈ, ਫਿਰ ਪਤਾ ਕੀ ਕਹਿੰਦਾ ਇਹ ਅੰਦਰੋਂ ਮਨ? ਕਹਿੰਦਾ ਬਿਨ ਤੁਧ ਹੋਰ ਜੇ ਮੰਗਣਾ। ਕੀ ਕਹਿੰਦਾ ਇਹ? ਕਹਿੰਦਾ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹੁ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਪਾਤਸ਼ਾਹ ਨੂੰ ਆਂਹਦਾ ਵਾ ਵੀ ਮੈਨੂੰ ਪੈਸੇ ਦੇਈ ਜਾਓ, ਜੋ ਜ਼ਮੀਨਾਂ ਜਾਇਦਾਦਾਂ ਦੇਈ ਜਾਓ, ਇਹ ਭੁੱਖ ਵੱਧਦੀ ਜਾਂਦੀ ਹੈ, ਤੇ ਤੁਸੀਂ ਮੈਨੂੰ ਉਹ ਚੀਜ਼ ਦੇ ਦਿਓ ਜਿਹਦੇ ਨਾਲ ਮੇਰੀ ਭੁੱਖ ਹੀ ਮਿਟ ਜੇ।
ਹਾਂਜੀ, ਤੇ ਭੁੱਖ ਕਾਹਦੇ ਨਾਲ ਮਿਟਦੀ, ਸੰਤੋਖ ਕਾਹਦੇ ਨਾਲ ਆਉਂਦਾ ਵਾ? ਨਾਮ ਦੇ ਨਾਲ। ਕਹਿੰਦੇ ਬਿਨਾਂ ਸੰਤੋਖ ਨਹੀਂ ਕੋ ਰਾਜੇ। ਵੱਡੀ ਚੀਜ਼ ਲੈ ਲਓ ਪਾਤਸ਼ਾਹ ਕੋਲ, ਸੰਤੋਖ ਲੈ ਲਓ। ਇਸ ਕਰਕੇ ਗੁਰਮੁਖੋ ਪਿਆਰਿਓ, ਇਹ ਲਾਹਾ ਵਾ ਇਹ ਨਾਮ ਜਪਣ ਦਾ। ਹੁਣ ਜਦੋਂ ਅਸੀਂ ਤ੍ਰੈ ਗੁਣਾਂ 'ਚ ਆਉਣਾ ਵਾ, ਉਦੋਂ ਰਸਤੇ ਦਾ ਖਿਆਲ ਰੱਖਣਾ ਵੀ ਸਾਡਾ ਰਸਤਾ ਤਾਂ ਨਹੀਂ ਬਦਲਦਾ, ਸਾਨੂੰ ਕਰਮ ਨਾਲ ਤਾਂ ਨਹੀਂ ਜੋੜਿਆ ਜਾ ਰਿਹਾ। ਕਿਉਂਕਿ ਸੁਬਾਹ 4 ਵਜੇ, 3 ਵਜੇ, 2 ਵਜੇ ਉੱਠ ਕੇ ਅਭਿਆਸ ਕਰੋਗੇ ਤੇ ਮਾਲਕ ਦੀ ਕਿਰਪਾ ਆ ਜਾਣੀ। ਤੇ ਜੇ ਆਉਂਦਿਆਂ ਸਾਰੀ ਕਿਰਤ ਨਾਲ ਜੁੜ ਗਏ ਤੇ ਪਾਤਸ਼ਾਹ ਗੁਰਬਾਣੀ 'ਚ ਕੀ ਸਮਝਾਉਂਦੇ ਆਪਾਂ ਨੂੰ? ਕਹਿੰਦੇ ਕਿਰਤ ਕਰਮ ਕੇ ਵਿਛੜੇ। ਕਿਸ ਤਰ੍ਹਾਂ ਵਿਛੜੇ ਅਸੀਂ? ਕਰਮ ਦੇ ਉੱਤੇ ਚੱਲ ਗਏ ਤੇ ਉੱਥੇ ਜਾ ਕੇ ਚੇਤਾ ਭੁੱਲ ਗਿਆ ਮਾਲਕ ਦਾ। ਕਹਿੰਦੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਵੀ ਪਿਤਾ ਜੀ ਨੂੰ ਬੇਨਤੀ ਕਰਦੇ ਵੀ ਅਸੀਂ ਅੱਗੇ ਹੀ ਬੜਾ ਕੰਮ ਕਰ ਕਰਕੇ ਵਿਛੜ ਗਏ ਹਾਂ ਤੇਰੇ ਨਾਲੋਂ, ਤੇ ਹੁਣ ਤੁਸੀਂ ਐਸੀ ਕਿਰਪਾ ਕਰੋ ਤੇ ਮੈਨੂੰ ਆਪਣੇ ਨਾਲ ਮੇਲ ਲਓ। ਤੇ ਪਾਤਸ਼ਾਹ ਕੀ ਸਮਝਾਉਂਦੇ ਗੁਰਬਾਣੀ 'ਚ? ਉਹ ਕਹਿੰਦੇ ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕਹਿੰਦੇ ਉਹ ਜਿਹੜਾ ਤੁਸੀਂ ਕਰਮ ਹੀ ਲਿਖੀ ਜਾਂਦੇ ਨਾ, ਉਹ ਲਿਖਤੀ 'ਚ ਨਹੀਂ ਜੇ ਆਉਣਾ ਤੁਹਾਡੇ, ਤੇ ਜਾਂ ਫਿਰ ਤੁਸੀਂ ਇਸ ਤਰ੍ਹਾਂ ਕਰ ਲਓ। ਕਹਿੰਦੇ ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ। ਅੱਖਾਂ ਨੂੰ ਮਾਲਕ ਨੂੰ ਵੇਖੀ ਜਾ, ਦ੍ਰਿਸ਼ਟੀ ਛੰਮ ਕਰਕੇ, ਕੰਨਾਂ ਨਾਲ ਉਹਦਾ ਨਾਮ ਸੁਣੀ ਜਾ, ਜੇਬਾਂ ਨਾਲ ਮੱਠਾ ਮੱਠਾ ਜਪੀ ਜਾ, ਤੇ ਹੱਥ ਵਿਹਲੇ ਆ, ਪੈਰ ਵਿਹਲੇ ਆ, ਕਰਮ ਕਰੀ ਜਾ। ਤੇ ਕਰਮ ਕਰਨ ਤੋਂ ਮਨਾ ਥੋੜ੍ਹੀ ਕੀਤਾ ਉਹਨੇ। ਕਈ ਹੁਣ ਜਦੋਂ ਨਾਮ ਜਪਦੇ ਆ, ਇਹ ਰਸਤੇ 'ਤੇ ਚੱਲਦੇ ਆ, ਪੈਰਾਂ 'ਚ ਜੁੱਤੀ ਲਾਹ ਲੈਂਦੇ ਆ। ਹਾਂਜੀ, ਕਹਿੰਦੇ ਅਸੀਂ ਜੁੱਤੀ ਨਹੀਂ ਪਾਉਣੀ। ਕੋਈ ਆਂਹਦਾ ਵਾ ਵੀ ਅਸੀਂ ਫਲਾਣ ਕੰਮ ਨਹੀਂ ਕਰਨਾ, ਢੀਂਗ ਨਹੀਂ ਕਰਨਾ, ਤੇ ਉਹਨਾਂ ਮਨਾ ਥੋੜ੍ਹੀ ਕੀਤਾ ਵਾ। ਕਹਿੰਦੇ ਊਠਤ ਬੈਠਤ ਸੋਵਤ ਗੁਰ ਮੰਤਰ ਹਿਰਦੇ ਚਿਤਾਰ। ਵੀ ਜਦੋਂ ਉੱਠਦਾ ਵਾਂ, ਬਹਿੰਦਾ ਵਾਂ, ਗੁਰ ਮੰਤਰ ਨੂੰ ਹਿਰਦੇ 'ਚ ਚਿਤਾਰ। ਪਾਤਸ਼ਾਹ ਦੇ ਪੁੱਤ ਤੂੰ ਕਰਮ ਦਾ ਕਰਕੇ ਦੂਰ ਹੁੰਨਾ ਵਾਂ। ਕਿਸ ਤਰ੍ਹਾਂ ਹੁੰਨਾ ਵਾਂ? ਕਹਿੰਦੇ ਕਰਮੀ ਆਪੋ ਆਪਣੀ, ਕੈ ਨੇੜੇ ਕੈ ਦੂਰ। ਹਾਂਜੀ, ਇਹ ਕਰਮਾਂ ਦੇ ਵਿੱਚ ਹੀ ਬੰਦਾ ਦੂਰ ਚੱਲ ਜਾਂਦਾ, ਮਾਲਕ ਨੂੰ ਭੁੱਲ ਜਾਂਦਾ ਤੇ ਕਰਮਾਂ ਦੇ ਵਿੱਚ ਹੀ ਲਾਗੇ ਆ ਜਾਂਦਾ ਵਾ। ਇਹ ਕਰਕੇ ਕਰਨੀ। ਗੁਰਮੁਖ ਪਿਆਰਿਓ, ਆਪਾਂ ਸਤੋ ਗੁਣ ਤੋਂ ਪ੍ਰਵੇਸ਼ ਹੁੰਦੇ ਹਾਂ ਪੌਣ ਦੇ ਵਿੱਚ, ਪਹਿਲਾਂ ਉੱਪਰੋਂ ਆਉਂਦੇ, ਫਿਰ ਸਤੋ ਗੁਣ 'ਤੇ ਆ ਜਾਂਦੇ। ਕਈ ਜੀਵ ਕੀ ਕਰਦੇ, ਸਤੋ ਗੁਣ 'ਤੇ ਨਹੀਂ ਆਉਂਦੇ, ਸਿੱਧਾ ਰਜੋ ਗੁਣ 'ਤੇ ਆ ਜਾਂਦੇ ਆ। ਰਜੋ ਗੁਣ ਤੋਂ ਸਿੱਧਾ ਤਮੋ ਗੁਣ 'ਤੇ ਚੱਲ ਜਾਂਦੇ ਆ। ਤੇ ਫਿਰ ਇਹ ਧਾਤ ਦਾ ਰਸਤਾ ਵਾ। ਤੇ ਜਦੋਂ ਲਿਵ ਦਾ ਰਸਤਾ ਵਾ, ਕਹਿੰਦੇ ਲਿਵ ਧਾਤ ਦੋਵੇਂ ਰਾਹ ਹੈ, ਹੁਕਮੀ ਕਾਰ ਕਮਾਏ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਜਦੋਂ ਹੁਣ ਤਾਂ ਉੱਪਰੋਂ ਆਉਣਾ ਆਪਾਂ ਚੌਥੇ ਪਦ ਦੇ ਵਿੱਚੋਂ, ਇਹ ਹੱਟਾਂ ਦੇ ਉੱਤੇ ਲੈਂਡ, ਜਦੋਂ ਜਹਾਜ਼ ਨਿਕਲਦਾ ਉੱਥੋਂ ਮਨ ਦਾ, ਸਿੱਧਾ ਆਣ ਕੇ ਰਜੋ ਗੁਣ 'ਤੇ ਜਾਂ ਸਿੱਧਾ ਹੀ ਤਮੋ ਗੁਣ 'ਤੇ ਜਾ ਵੱਜਦਾ। ਇਹਨੂੰ ਨਹੀਂ ਪਤਾ ਪੌਣ ਨੂੰ ਕਿਸ ਤਰ੍ਹਾਂ ਸਮ ਕਰਨਾ, ਕਿਸ ਤਰ੍ਹਾਂ ਨਾਮ ਨੂੰ ਸੁਣਨਾ।
ਕਿਸ ਤਰ੍ਹਾਂ ਇਸ ਜੀਵਨ ਦੇ ਵਿੱਚ ਪ੍ਰਵੇਸ਼ ਕਰਕੇ ਇਸ ਜੀਵਨ ਦਾ ਲਾਹਾ ਖੱਟਣਾ, ਇਹਨੂੰ ਪਤਾ ਹੀ ਨਹੀਂ ਆ, ਸੁੱਤਾ ਵਾ। ਪਾਤਸ਼ਾਹ ਆਪਾਂ ਨੂੰ ਸਮਝਾਉਂਦੇ ਆ, ਜਦੋਂ ਇਹ ਆਉਂਦਾ ਵਾ, ਇਹਦੇ ਅੰਦਰ ਵਿਚਾਰ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਆ। ਕਹਿੰਦੇ ਪੰਜ ਦੂਤ ਚਿਤਵੇ ਵਿਕਾਰਾ, ਮੋਹ ਮਾਇਆ ਕਾ ਇਹ ਪਸਾਰਾ। ਜਦੋਂ ਇਹਦੇ ਅੰਦਰ ਤ੍ਰੈ ਗੁਣ ਪ੍ਰਗਟ ਹੋ ਜਾਂਦੇ ਆ, ਐਕਟਿਵ ਹੋ ਜਾਂਦੇ ਆ, ਇਹਦੇ ਐਂਟੀਨੇ ਵੀ ਨਾਲ ਹੀ ਐਕਟਿਵ ਹੋ ਜਾਂਦੇ ਆ। ਜਦੋਂ ਇਹ ਐਕਟਿਵ ਹੁੰਦੇ ਆ ਤੇ ਧਿਆਨ ਤੇ ਸਿੱਧਾ ਤ੍ਰੈ ਗੁਣਾਂ 'ਚ ਲਾ ਲੈਂਦਾ ਵਾ। ਇਹ ਕਰਕੇ ਗੁਰਮੁਖੋ, ਇਹ ਗੁਰਬਾਣੀ ਦੇ ਵਿੱਚ ਸਾਨੂੰ ਸਾਡੀ ਅਵਸਥਾ ਹੀ ਸਮਝਾਈ ਜਾ ਰਹੀ ਵੀ ਤੂੰ ਆਪਣੇ ਅੰਦਰ ਝਾਤੀ ਮਾਰ ਵੀ ਤੇਰੀ ਅਵਸਥਾ ਹੈ ਕਿਹੜੀ ਆ। ਇਹ ਨਾ ਆਪਣੇ ਆਪ ਨੂੰ ਸਾਧੂ ਸਮਝੀ ਜਾਈਂ, ਸੰਤ ਸਮਝੀ ਜਾਈਂ, ਹਾਂਜੀ, ਗੁਰੂ ਸਮਝੀ ਜਾਈਂ, ਤੇ ਅਵਸਥਾ ਹੋਵੇ ਤਮੋ ਗੁਣ ਵਾਲੀ, ਅਵਸਥਾ ਹੋਵੇ ਮਨਮੁਖ ਵਾਲੀ, ਤੇ ਸਮਝੀ ਜਾਵੇਂ ਵੀ ਮੈਂ ਖਣੀ ਸਤਿਗੁਰ ਬਣ ਗਿਆ। ਇਹ ਕਰਕੇ ਆਪਣੇ ਅੰਦਰ ਝਾਤੀ ਮਾਰੀਏ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲੇਖ ਨਾ ਲੇਖ, ਆਪ ਨੇੜੇ ਗਰਬਾਨ ਮੇ ਸਿਰ ਨੀਵਾਂ ਕਰ ਵੇਖ। ਹੁਣ ਸਾਡੇ ਮਨ ਦੀ ਬਿਰਤੀ ਇਹ ਹੁੰਦੀ ਆ ਵੀ ਸਾਡੇ ਕੋਲ ਦੁਨਿਆਵੀ ਧਨ ਆ ਜੇ, ਸਾਡੇ ਕੋਲ ਕਾਫੀ ਧਨ ਹੋਵੇ, ਸਾਡੇ ਕੋਲ ਚਹਿਲ ਪਹਿਲ, ਗੱਡੀਆਂ, ਸਾਰਾ ਕੁਝ ਹੋਵੇ। ਤੇ ਪਾਤਸ਼ਾਹ ਆਂਦੇ ਵੀ ਤੁਸੀਂ ਚਾਹੁੰਦੇ ਜੇ ਵੀ ਇਹਦੇ ਨਾਲ ਸੁੱਖ ਮਿਲ ਜੂਗਾ? ਨਹੀਂ ਮਿਲਦਾ। ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਵੇਖੇ ਨਿਤ ਨਾਟੇ, ਸੁੱਖ ਨਾਹੀ ਬਹੁਤ ਦੇਸ਼ ਕਮਾਏ। ਹਾਂਜੀ, ਇਹ ਸੁੱਖ ਨਹੀਂ ਜੇ ਮਿਲਣਾ ਇਸ ਤਰ੍ਹਾਂ। ਪਾਤਸ਼ਾਹ ਗੁਰਬਾਣੀ 'ਚ ਸਮਝਾਉਂਦੇ, ਕਹਿੰਦੇ ਊਠਤ ਬੈਠਤ ਹਰ ਹਰ ਧਿਆਈਏ। ਪਾਤਸ਼ਾਹ ਆਂਦੇ ਊਠਤ ਬੈਠਤ ਉਹਦੇ ਮਾਲਕ ਦੀ, ਆਪਣੇ ਪਿਓ ਦੀ ਉਸਤਤ ਕਰੋ, ਜਿਹਨੇ ਤੁਹਾਨੂੰ ਇਹ ਸਰੀਰ ਦਿੱਤਾ ਹੋਇਆ ਵਾ, ਜਿਹਨੇ ਤੁਹਾਨੂੰ ਆਹ ਸਰੀਰ ਦੇ ਵਿੱਚ ਸਾਹ ਆਉਣ ਡਏ ਆ। ਪੈਸਾ ਤੇ ਇਹਦੇ ਲਾਗੇ ਕੱਖ ਵੀ ਨਹੀਂ ਗੁਰਮੁਖੋ, ਜੇ ਸਾਹ ਵਾ ਤੇ ਸਾਰੇ ਹੀ ਰਿਸ਼ਤੇ ਆ, ਜੇ ਸਾਹ ਨਹੀਂ ਆ ਰਿਹਾ ਤੇ ਕੋਈ ਰਿਸ਼ਤਾ ਨਹੀਂ। ਹੁਣ ਜਿਹੜੇ ਸਾਹਾਂ ਨਾਲ ਤੁਸੀਂ ਧੀਆਂ ਪੁੱਤਾਂ 'ਚ ਵਿਚਰਦੇ, ਜਿਹੜੇ ਸਾਹਾਂ ਨਾਲ ਮਾਂ ਪਿਓ, ਜਿਹੜੇ ਸਾਹਾਂ ਨਾਲ ਕਹਿੰਦੇ ਮੇਰੀ 100 ਕਿੱਲਾ ਪੈਲੀ ਆ, ਜਿਹੜੇ ਸਾਹਾਂ ਨਾਲ ਆਂਹਦੇ ਮੇਰੇ ਕੋਲ ਆਹ ਚੀਜ਼ਾਂ ਵਾ, ਉਹ ਸਾਹ ਦੇ ਕੌਣ ਰਿਹਾ ਵਾ? ਕਹਿੰਦੇ ਆਪੇ ਕਰਤਾ ਕਰ ਕਰ ਵੇਖੇ, ਦੰਦਾ ਸਾਸ ਗਰਾਹ ਹੈ। ਪਾਤਸ਼ਾਹ ਆਪਾਂ ਨੂੰ ਸਮਝਾਉਂਦੇ, ਕਹਿੰਦੇ ਕਰਮ ਧਰਮ ਦੋਵੇਂ ਚੌਪਟ ਸਾਜੋ ਸਾਥ ਕਰੋ ਪੰਸਾਰੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਜੀਤੋ, ਐਸੀ ਹਰ ਖੇਡ ਪਿਆਰੀ। ਵੇਖੋ, ਬਾਰ ਬਾਰ ਆਪਾਂ ਨੂੰ ਖੇਡ ਦੇ ਬਾਰੇ ਦੱਸ ਰਹੇ ਵੀ ਇਹ ਖੇਡ ਆ। ਤੇ ਆਪਾਂ ਰੋਜ਼ ਸ਼ਾਮ ਨੂੰ ਸਵੇਰੇ ਪੜ੍ਹਦੇ ਹਾਂ, ਦਿਵਸ ਰਾਤ ਦੋਵੇਂ ਦਾਈ ਦਾਇਆ ਖੇਲੇ ਸਗਲ ਜਗਤ, ਸਾਰਾ ਜੱਗ ਖੇਡ ਰਿਹਾ ਪਿਆਰਿਓ। ਜਿਹੜਾ ਮਨ ਧਾਤ ਦੇ ਰਸਤੇ ਤੇ ਚੱਲਦਾ, ਉਹਦਾ ਖੇਲ ਵੀ ਸਮਝਾਇਆ ਗੁਰਬਾਣੀ 'ਚ, ਤੇ ਜਿਹੜਾ ਗੁਰਮੁਖ ਲਿਵ ਦੇ ਰਸਤੇ ਤੇ ਚੱਲਦਾ ਵਾ, ਉਹਦਾ ਵੀ ਖੇਡ ਸਮਝਾਇਆ ਗੁਰਬਾਣੀ 'ਚ। ਫੈਸਲਾ ਅਸੀਂ ਕਰਨਾ ਵਾ ਵੀ ਅਸੀਂ ਹੁਣ ਲਿਵ ਦੇ ਰਸਤੇ ਤੇ ਚੱਲਣਾ ਵਾ ਤੇ ਜਾਂ ਅਸੀਂ ਧਾਤ ਦੇ ਰਸਤੇ 'ਤੇ ਚੱਲਣਾ। ਅਸੀਂ ਡੰਡੇ ਨਾਲ ਜਾਗਣਾ ਵਾ ਜਾਂ ਅਸੀਂ ਸ਼ਬਦ ਨਾਲ ਜਾਗਣਾ ਵਾ, ਜਾਂ ਅਸੀਂ ਲੇਖਾ ਦੇਣਾ ਵਾ ਜਾਂ ਅਸੀਂ ਲੇਖੇ ਨੂੰ ਖਤਮ ਕਰਨਾ ਵਾ। ਜਿੱਥੇ ਲੇਖਾ ਮੰਗੀਏ ਬਹੁਤੀ ਹੋਵੇ ਮਾਰ। ਜਿੱਥੇ ਲੇਖਾ ਮੰਗਿਆ ਜਾਣਾ, ਮਾਰ ਤੇ ਗੁਰਮੁਖੋ ਪੈਣੀ ਆ, ਕਿਉਂਕਿ ਸਾਡੇ ਕੋਲ ਲੇਖਾ ਦਿੱਤਾ ਨਹੀਂ ਜਾਣਾ। ਹੁਣ ਪੰਜ ਤੇ ਚਾਹੁਣ ਹੀ ਨਹੀਂ ਲੱਗੇ ਵੀ ਇਹ ਨਾਮ ਜਪ ਲਏ। ਪੰਜਾਂ ਤੁਹਾਨੂੰ ਹਰ ਵੇਲੇ ਕਰੋਧ 'ਚ ਰੱਖਣਾ, ਪੰਜਾਂ ਨੇ ਤੁਹਾਨੂੰ ਹਰ ਵੇਲੇ ਲਾਲਚ 'ਚ ਰੱਖਣਾ, ਪੰਜਾਂ ਨੇ ਤੁਹਾਨੂੰ ਹਰ ਵੇਲੇ ਹਉਮੈ 'ਚ ਰੱਖਣਾ, ਪੰਜਾਂ ਨੇ ਤੁਹਾਨੂੰ ਹਰ ਵੇਲੇ ਲਾਲਚ 'ਚ ਰੱਖਣਾ, ਕ੍ਰੋਧ 'ਚ ਰੱਖਣਾ, ਹਉਮੈ 'ਚ। ਇਹ ਵੀ ਇਹਨਾਂ ਪੰਜਾਂ ਦੇ ਵਿੱਚ ਹੀ ਇਹ ਰਵੇ। ਉਹ ਕਦੀ ਨਹੀਂ ਕਹਿੰਦੇ ਵੀ ਇਹ ਸੱਚ 'ਚ ਧਿਆਨ ਲਾਵੇ, ਉਹ ਕਦੀ ਨਹੀਂ ਕਹਿਣਗੇ ਨਾਮ ਸੁਣ ਲੈ, ਨਾ ਉਹ ਨਾਮ ਜਪਣ ਦੇਣਗੇ। ਇਹ ਤੁਸੀਂ ਖਿਆਲ ਕਰਨਾ ਵੀ ਜਦੇ ਸਾਨੂੰ ਕਾਮ ਦੇ ਫੁਰਨੇ ਆ ਰਹੇ ਆ, ਉਹ ਪੰਜੇ ਆ, ਕ੍ਰੋਧ ਦੇ ਫੁਰਨੇ ਆ ਰਹੇ ਪੰਜੇ ਆ, ਲਾਲਚ ਆ ਰਿਹਾ ਇਹ ਪੰਜੇ ਆ। ਇਹ ਪੰਜਾਂ ਦਾ ਖੇਡ ਨੂੰ ਸਮਝਣਾ ਆਪਾਂ। ਕਹਿੰਦੇ ਪ੍ਰਭ ਕਾ ਸਿਮਰਨ ਸਭ ਕੁਝ ਸੂਝੇ, ਐਤੋਂ ਤੇ ਉੱਪਰ ਗੱਲ ਨਹੀਂ ਨਾ ਹੈ ਹੀ। ਕਹਿੰਦੇ ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਪਾਤਸ਼ਾਹ ਸਮਝਾਉਂਦੇ ਵੀ ਜੇ ਸੁਹਾਗਣਾ ਬਣਨਾ ਚਾਹੁੰਦੇ ਜੇ ਨਾ, ਦਇਆ, ਨਿਮਰਤਾ, ਸਹਿਣਸ਼ੀਲਤਾ, ਜਤ ਸਤ ਸੰਤੋਖ, ਇਹ ਆ ਸੁਹਾਗਣਾਂ ਦੀਆਂ ਨਿਸ਼ਾਨੀਆਂ। ਜੇ ਇਹ ਫੁਰਨੇ ਆ ਰਹੇ ਆ ਤੇ ਸਮਝ ਲਓ ਵੀ ਕਿਰਪਾ ਆ ਗਈ, ਵੀ ਸੁਹਾਗ ਮਨ ਇਹ ਸੁਹਾਗਣ ਹੋ ਗਈ ਸੁਰਤੀ। ਤੇ ਦੂਸਰੇ ਪਾਸੇ ਮਨਮੁਖ ਦਾ ਤੇ ਗੁਰਮੁਖ ਦਾ, ਇਹ ਹੁਣ ਆਪਾਂ ਅੰਦਰ ਝਾਤੀ ਮਾਰਨੀ ਆ ਤੇ ਸਾਡੇ ਅੰਦਰ ਖੇਡ ਕਿਹੜਾ ਚੱਲ ਰਿਹਾ ਵਾ। ਤੁਸੀਂ ਝਾਤੀ ਮਾਰੋ, ਮੇਰੀ ਅਵਸਥਾ ਕੀ ਆ, ਮੈਂ ਕਿੱਥੇ ਬੈਠਾ, ਬਿੱਖ ਤੇ ਕਿ ਸੁੱਖ ਸਾਗਰ ਦੇ ਵਿੱਚ। ਪਾਤਸ਼ਾਹ ਕਹਿੰਦੇ ਆ, ਜਾਏ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿੰਨੀ ਗੁਣੀ। ਉਹ ਕਹਿੰਦੇ ਜਾ ਕੇ ਉਹਨਾਂ ਨੂੰ ਪੁੱਛ ਲਓ ਜਿਨ੍ਹਾਂ ਨੇ ਮਾਲਕ ਨੂੰ ਮਿਲਾਪ ਕਰ ਲਿਆ ਵਾ, ਵੀ ਤੁਸੀਂ ਕਿਹੜੇ ਗੁਣ ਧਾਰਨ ਕੀਤੇ ਆ। ਫਿਰ ਗੁਰਮੁਖ ਸਮਝਾਉਂਦੇ ਆ, ਕਹਿੰਦੇ ਸਹਿਜ ਸੰਤੋਖ ਸਵਾਰਿਆ। ਗੁਰਮੁਖ ਸਮਝਾਉਂਦੇ ਵੀ ਅਸੀਂ ਸਹਿਜ ਤੇ ਸੰਤੋਖ ਦਾ ਸ਼ਿੰਗਾਰ ਕੀਤਾ ਵਾ ਤੇ ਮਿੱਠਾ ਬੋਲਣੀ। ਹਾਂਜੀ, ਕੀ ਮਿੱਠਾ ਬੋਲਣੀ? ਵਾਹਿਗੁਰੂ ਵਾਹਿਗੁਰੂ। ਸਹਿਜ ਤੇ ਸੰਤੋਖ ਦਾ ਸ਼ਿੰਗਾਰ ਕਰਨਾ। ਤੇ ਹੁਣ ਆਪਾਂ ਕਿਹੜਾ ਕੀਤਾ ਹੋਇਆ ਸੀ? ਕ੍ਰੋਧ ਦਾ ਸ਼ਿੰਗਾਰ ਕੀਤਾ, ਕਾਮ ਦਾ ਸ਼ਿੰਗਾਰ ਕੀਤਾ, ਹਾਂਜੀ, ਹਉਮੈ ਦਾ ਸ਼ਿੰਗਾਰ ਕੀਤਾ, ਲਾਲਚ ਦਾ ਸ਼ਿੰਗਾਰ ਕੀਤਾ। ਇਹ ਸਾਰੇ ਸ਼ਿੰਗਾਰ ਸਾਡੇ ਲਿਸ਼ਕਾਂ ਮਾਰਦੇ ਸਾਹਮਣੇ। ਪਿਓ ਸਾਡੇ ਵੱਲ ਕਿਸ ਤਰ੍ਹਾਂ ਆ ਜਾਊਗਾ ਸੇਜ ਦੇ ਉੱਤੇ? ਨਹੀਂ ਆਉਂਦਾ। ਉਹਨੂੰ ਦਿਖਦੇ ਆ ਵੀ ਇਹ ਤੇ ਪੰਜਾਂ ਦਾ ਸੰਤ ਆ। ਤੇ ਇਹ ਕਰਕੇ ਸਹਿਜ ਸੰਤੋਖ ਸਵਾਰਨੀ ਆ।
ਪਾਤਸ਼ਾਹ ਸਮਝਾਉਂਦੇ ਗੁਰਬਾਣੀ 'ਚ, ਕਹਿੰਦੇ ਉਹ ਧਨ ਨੂੰ ਮਿੱਤਰ ਨਾ ਸਮਝ ਲਿਓ ਜਿਹ ਧਨ ਹੁੰਦਿਆਂ ਹੋਇਆਂ ਸਾਡੇ ਸਿਰ 'ਚ ਚੋਟਾਂ ਪੈਣ। ਵੀ ਹੁਣ ਆ ਵੇਖ ਲਓ ਕਿੰਨਾ ਦੁਨੀਆ ਕੋਲ ਪੈਸਾ ਵਾ, ਤੇ ਵੇਖ ਲਓ ਕੋਈ ਸੁਖੀ ਹੈਗਾ? ਕਰੋੜਾਂਪਤੀ ਵੀ ਦੁਖੀ ਆ। ਲਗਜ਼ਰੀ ਗਾਡੀਆਂ, ਲਗਜ਼ਰੀ ਲਾਈਫ, ਸਭ ਕੁਛ। ਤੇ ਇੱਕ ਨਾਮ ਜਪਣ ਵਾਲੇ ਨੂੰ ਮਾੜਾ ਜਿਹਾ ਪੁੱਛ ਕੇ ਵੇਖੋ ਹਾਂ, ਕਹਿੰਦੇ ਕਲ ਤਾਤੀ ਠੰਡਾ ਹਰ ਨਾਉ। ਹਾਂਜੀ, ਤੇ ਲਗਜ਼ਰੀ ਲਾਈਫ ਵੀ ਦੁਖੀ ਆ, ਤੇ ਫਿਰ ਕਿਉਂ ਨਾ ਆਪਾਂ ਉਹ ਸ਼ਿੰਗਾਰ ਕਰੀਏ ਜਿਹਦੇ ਨਾਲ ਸੁਖੀ ਹੋਈਏ, ਜਿਹਦੇ ਨਾਲ ਲਾਹਾ ਲਈਏ, ਜਿਹਦੇ ਨਾਲ ਇਸ ਦੁਨੀਆ ਤੋਂ ਮਾਲਕ ਜਿੱਤ ਕੇ ਘਲਾਵੇ ਸਾਨੂੰ, ਉਹ ਸ਼ਿੰਗਾਰ ਕਰੀਏ। ਪਿਤਾ ਜੀ ਤੇ ਬਾਰ-ਬਾਰ ਸਮਝਾਈ ਜਾਂਦੇ, ਕਹਿੰਦੇ ਉਹ ਧਨ ਮਿੱਤਰ ਨਾ ਕਾਢੀਏ ਜਿਤ ਸਿਰ ਚੋਟਾਂ ਪੈਣ। ਕਹਿੰਦੇ ਉਹੋ ਜਿਹੇ ਧਨ ਨੂੰ ਮਿੱਤਰ ਨਾ ਬਣਾ ਲਿਓ ਜਿੱਤ ਤੁਹਾਡੇ ਸਿਰ ਦੇ ਵਿੱਚ ਡੰਡੇ ਵੱਜਣ, ਚੋਟਾਂ ਪੈਣ, ਤੁਹਾਨੂੰ ਦੁੱਖ ਸਹਿਣਾ ਪਵੇ, ਉਹ ਧਨ ਨੂੰ ਮਿੱਤਰ ਨਾ ਬਣਾਇਓ ਜੀ। ਹੁਣ ਆਪਾਂ ਨੇ ਗੁਰਬਾਣੀ ਦੇ ਵਿੱਚ ਪੜ੍ਹ ਲਿਆ ਵੀ ਗਿਆਨ ਤੋਂ ਬਾਅਦ 'ਚ ਧਿਆਨ 'ਚ ਜਾਣਾ ਜ਼ਰੂਰੀ ਆ। ਤੇ ਪਾਤਸ਼ਾਹ ਕੀ ਕਹਿੰਦੇ ਆ, ਗਿਆਨ ਕਿਸ ਤਰ੍ਹਾਂ ਆਉਣਾ ਵਾ? ਦੋ ਧੁਨਾਂ ਵਾ, ਇੱਕ ਵਾਹਿਗੁਰੂ ਮੰਤਰ ਦੀ ਧੁਨ ਆ ਤੇ ਇੱਕ ਨਾਮ ਦੀ ਧੁਨ ਆ। ਦੋਵਾਂ 'ਚ ਧਿਆਨ ਲਾਉਣਾ ਵਾ। ਕਹਿੰਦੇ ਗਿਆਨ ਧਿਆਨ ਧੁਨ ਜਾਣੀਏ ਕਥ ਕਹਾਵੇ ਸੋਈ। ਇਹ ਕਰਕੇ ਗਿਆਨ ਤੇ ਧਿਆਨ ਧੁਨ ਦੁਆਰਾ। ਹੁਣ ਜਦੋਂ ਅਸੀਂ ਬੰਦਗੀ ਕਰਦੇ ਹਾਂ ਤੇ ਸਾਡਾ ਲੋਕ ਦਾ ਵੀ ਕੰਮ ਹੁੰਦਾ ਵਾ ਤੇ ਪਰਲੋਕ ਦਾ ਵੀ ਕੰਮ ਹੁੰਦਾ। ਕਹਿੰਦੇ ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ। ਕਹਿੰਦੇ ਵੀ ਜਿੰਨਾ ਚਿਰ ਤੈਨੂੰ ਸਾਹ ਆ ਰਹੇ ਓਨਾ ਚਿਰ ਕਰ ਵਾਹਿਗੁਰੂ ਦੀ ਬੰਦਗੀ ਕਰਿਆ ਕਰ ਮੇਰਾ ਪੁੱਤ। ਆਪਾਂ ਨੂੰ ਗੁਰਬਾਣੀ 'ਚ ਸਮਝਾਉਂਦੇ, ਕਹਿੰਦੇ ਥਿਰ ਕਰ ਬੈਠੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੇ ਉਹਦੇ ਪਿਤਾ ਕਹਿਣ ਡਿਆ ਵੀ ਪੁੱਤ ਤੂੰ ਕੀ ਕਰਦਾ ਫਿਰਦਾ, ਕਿੱਧਰ ਭੱਜਾ ਨੱਠੀ 'ਚ ਪਿਆ ਵਾਂ, ਕਿੰਨੋਂ ਪਚਲਿਆ ਫਿਰਦਾ, ਬਹਿ ਜਾ ਘਰ ਆਪਣੇ, ਥਿਰ ਘਰ ਬਹਿ ਜਾ, ਮੈਂ ਕਰ ਦਿੰਦਾ ਕੰਮ ਤੇਰੇ। ਪਿਤਾ ਜੀ ਸਮਝਾਉਂਦੇ ਆਪਾਂ ਨੂੰ। ਆਓ ਗੁਰਮੁਖ ਪਿਆਰਿਓ, ਥੋੜ੍ਹਾ ਅਭਿਆਸ ਕਰ ਲਈਏ, ਮਾਲਕ ਕਿਰਪਾ ਕਰੇ। ਗਿਆਨ ਦੇ ਨਾਲ ਧਿਆਨ ਬਹੁਤ ਜ਼ਰੂਰੀ ਆ। ਕਹਿੰਦੇ ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੁੱਝੋ ਬ੍ਰਹਮ ਗਿਆਨੀ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਕਥ ਕਹਾਣੀ। ਵਾਹਿਗੁਰੂ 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 ਗੁਰੂ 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 Guru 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 Guru.